ਸੁੱਖ ਵਿਲਾਸ ਲੋਕਾਂ ਦੇ ਖੂਨ ਨਾਲ ਬਣਿਆ ਹੋਇਆ ਹੈ। ਉਹ ਵੀਰੋ ਕਮਾਲ ਹੈ, 7 ਸਟਾਰ ਹੋਟਲ ਹੈ, ਉਹਦੀ 10-15 ਸਾਲ ਵਾਸਤੇ ਬਿਜਲੀ ਫ੍ਰੀ। ਕਮਰੇ ਦੇ ਪਿੱਛੇ ਆਪਣਾ ਪੂਲ ਹੈ, ਸਵਿਮਿੰਗ ਪੂਲ ਹੈ, ਪ੍ਰਾਈਵੇਟ ਪੂਲ ਹੈ ਹਰੇਕ ਕਮਰੇ ਦੇ ਪਿੱਛੇ। ਸਕੂਲ ਬਣਾਵਾਂਗੇ ਉਹਦਾ, ਤੇ ਨਾਲੇ ਸਕੂਲ ਦੇ ਵਿੱਚ ਅਖਬਾਰਾਂ 'ਚ ਪਬਲਿਸਿਟੀ ਦੇਵਾਂਗੇ, ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਪਿੱਛੇ ਪੂਲ।
Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਬਾਦਲਾਂ ਦੇ ਸੁੱਖ ਵਿਲਾਸ ਤੇ ਬਣੇਗਾ ਸਰਕਾਰੀ ਸਕੂਲ, Bhagwant mann ਦਾ ਐਲਾਨ ਬਾਦਲਾਂ ਨੂੰ ਜਿਹੜੀ ਹੈ ਵੱਡੀ ਭਾਜੜ ਪਾ ਦਿੱਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਆਖਰ ਲੋਕਾਂ ਦੇ ਖੂਨ ਪਸੀਨੇ ਦੇ ਨਾਲ ਬਣਿਆ ਹੋਇਆ ਸੁੱਖ ਵਿਲਾਸ ਹੋਟਲ ਸਾਡੇ ਲੋਕਾਂ ਨੂੰ ਚਾਰ ਖਣ ਛੱਤਣ ਨੂੰ ਮਿਲਦੇ ਨਹੀਂ ਨੇ, ਪਰ ਇਹਨਾਂ ਲੋਕਾਂ ਨੇ ਵੱਡੇ ਵੱਡੇ ਪਹਾੜਾਂ ਦੇ ਵਿੱਚ ਮਹਿਲ ਮੁਨਾਰੇ ਜਿਹੜੇ ਨੇ ਉਹ ਬਣਾ ਲਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਕਿਸ ਤਰ੍ਹਾਂ ਇਹ ਅੱਜ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ, ਗਰਮੀ 'ਚ ਬਾਹਰ ਵੀ ਨਹੀਂ ਜਾ ਸਕਦੇ ਨੇ, ਆਪਣੀ ਜੀਪ ਤੇ ਛੱਤ ਲਾਈ ਬੈਠੇ ਨੇ, ਪਰ ਜਿਹੜੇ ਲੋਕ ਅੱਗੇ ਜਾ ਰਹੇ ਨੇ ਉਹਨਾਂ ਦੀ ਕੋਈ ਪਰਵਾਹ ਨਹੀਂ ਹੈ। ਇਹਨਾਂ ਨੇ ਸਿਰਫ ਦਿਲਚਸਪੀ ਸਿਰਫ ਸੱਤਾ ਤੇ ਪੈਸਾ ਤੇ ਜਾਇਦਾਦ ਬਣਾਉਣ ਦੇ ਵਿੱਚ ਕੀਤੀ ਹੈ। ਸੁੱਖ ਵਿਲਾਸ ਨੂੰ 7 ਤਾਰਾ ਹੋਟਲ ਬਣਾਇਆ, ਪੰਜਾਬੀਆਂ ਦੇ ਖੂਨ ਦੇ ਨਾਲ ਬਣਿਆ ਹੋਇਆ ਇਹ ਹੋਟਲ ਹੈ। ਸਾਡੀਆਂ ਪੀੜ੍ਹੀਆਂ ਨੂੰ ਚਿੱਟੇ ਦੇ ਨਾਲ ਬਰਬਾਦ ਕੀਤਾ, ਪੰਜਾਬ ਨੂੰ ਇਹਨਾਂ ਲੋਕਾਂ ਨੇ ਲੁੱਟਿਆ ਤੇ ਆਪਣੇ ਪਰਿਵਾਰਾਂ ਦੀ ਜਿਹੜੀ ਹੈ ਇਹਨਾਂ ਲੋਕਾਂ ਨੇ ਹਿਫਾਜ਼ਤ ਕੀਤੀ ਹੈ। ਤੇ ਫਾਈਲਾਂ ਜਿਹੜੀਆਂ ਨੇ ਮੇਰੇ ਕੋਲ ਆਉਂਦੀਆਂ ਨੇ, ਮੈਂ ਵੀ ਵੇਖ ਕੇ ਹੈਰਾਨ ਹੋ ਜਾਂਦਾ ਹਾਂ। ਸੁੱਖ ਵਿਲਾਸ ਤੇ ਕਾਰਵਾਈ ਜ਼ਰੂਰ ਹੋਵੇਗੀ। ਤੇ ਹੋਰ ਕੀ ਕੀ ਕਿਹਾ ਮੁੱਖ ਮੰਤਰੀ ਸਾਹਿਬ ਨੇ, ਆਓ ਵੇਖਦੇ ਹਾਂ ਇਸ ਵੀਡੀਓ ਦੇ ਵਿੱਚ।
ਤੁਸੀਂ ਕਦੇ ਲੀਡਰ ਦਾ ਮੁੰਡਾ ਬੇਰੁਜ਼ਗਾਰ ਦੇਖਿਆ ਵੀ ਲੀਡਰ ਬਹੁਤ ਵੱਡਾ, ਉਹਦਾ ਮੁੰਡਾ ਬੇਰੁਜ਼ਗਾਰ ਹੈ? ਨਾ, ਬੇਰੁਜ਼ਗਾਰੀ ਆਪਣੇ ਧੀਆਂ ਪੁੱਤਾਂ ਵਾਸਤੇ ਰੱਖੀ ਹੋਈ ਆ ਬਸ। ਕਦੇ ਲੀਡਰ ਦਾ ਮੁੰਡਾ ਫੌਜ 'ਚ ਦੇਖਿਆ ਵੀ ਫੌਜ 'ਚ ਭਰਤੀ ਉਹਦਾ ਮੁੰਡਾ? ਨਾ, ਗੋਲੀਆਂ ਖਾਣ ਨੂੰ ਆਪਾਂ ਰੱਖੇ ਹੋਏ ਆ ਬਸ। ਹਾਂ, ਚੇਅਰਮੈਨ ਫਲਾਨਾ ਧਮਕਾ, ਇਹ ਇਹਨਾਂ ਦੇ ਧੀਆਂ ਪੁੱਤ, ਲਾਲ ਬੱਤੀ ਇਹਨਾਂ ਕੋਲੇ। ਸਲੂਟ ਦਾ ਜਵਾਬ ਵੀ ਨਹੀਂ ਦਿੰਦੇ ਸੀ ਪੁਲਿਸ ਨੂੰ, ਰਾਜੇ ਬਣ ਕੇ ਰਹਿੰਦੇ ਸੀ, ਐਂ ਤੁਰਦੇ ਸੀ। ਆਪਸ 'ਚ ਸਮਝੌਤੇ ਹੋ ਗਏ ਸੀ, ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਹੁਣ ਉਹਨਾਂ ਨੂੰ ਪਤਾ ਨਹੀਂ ਸੀ ਤੀਜਾ ਆ ਗਿਆ ਇੱਕ, ਉਹ ਦੋਨਾਂ ਨੂੰ ਫੜ ਕੇ ਅੰਦਰ ਕਰੀ ਜਾਂਦਾ। ਹਜੇ ਤਾਂ ਦੇਖਿਓ ਸਹੀ, ਸੁੱਖ ਵਿਲਾਸ ਦੇ ਕਾਗਜ਼ ਨਿਕਲ ਗਏ, ਜਿਹੜਾ ਪਹਾੜਾਂ 'ਚ ਖਜ਼ਾਨਾ ਦੱਬਿਆ ਇਹਨਾਂ ਨੇ। ਵੀਰੋ ਤੁਸੀਂ ਦੇਖਦੇ ਜਾਓ, ਬਸ ਕਾਗਜ਼ੀ ਕਾਰਵਾਈ ਪੱਕੇ ਪੈਰੀਂ ਕਰਦਾ ਮੈਂ, ਕੱਚੇ ਪੈਰੀਂ ਨਹੀਂ ਕਰਦਾ, ਹੋਈ ਜਾਂਦੀ ਹੈ। ਆਮ ਤੌਰ ਤੇ ਆਪਣੇ ਕਰ ਕਮਲਾਂ ਨਾਲ ਉਦਘਾਟਨ ਹੁੰਦਾ ਨਾ, ਵੀ ਫਲਾਨੇ ਲੀਡਰ ਨੇ ਆਪਣੇ ਕਰ ਕਮਲਾਂ ਨਾਲ ਫੀਤਾ ਕੱਟ ਕੇ ਉਦਘਾਟਨ ਕੀਤਾ। ਆਹ ਉਦਘਾਟਨ ਮੈਂ ਪੈਰ ਨਾਲ ਕਰੂੰਗਾ, ਜੇਸੀਬੀ ਦਾ ਕਲੱਚ ਛੱਡ ਕੇ।
ਸੁੱਖ ਵਿਲਾਸ ਲੋਕਾਂ ਦੇ ਖੂਨ ਨਾਲ ਬਣਿਆ ਹੋਇਆ ਹੈ। ਉਹ ਵੀਰੋ ਕਮਾਲ ਹੈ, 7 ਸਟਾਰ ਹੋਟਲ ਹੈ, ਉਹਦੀ 10-15 ਸਾਲ ਵਾਸਤੇ ਬਿਜਲੀ ਫ੍ਰੀ, ਉਹਦਾ ਟੈਕਸ ਫ੍ਰੀ। ਵੀ ਆਮ ਲੋਕਾਂ ਨੂੰ ਬਿਜਲੀ ਫ੍ਰੀ ਨਹੀਂ, ਇੱਕ ਹੋਟਲ ਨੂੰ ਤੂੰ 10 ਸਾਲ ਵਾਸਤੇ ਬਿਜਲੀ ਫ੍ਰੀ, ਟੈਕਸ ਫ੍ਰੀ। ਕਿਉਂ ਬਈ? ਅਸੀਂ ਉਹ ਹੋਟਲ ਨੂੰ ਕਿਉਂ ਚਲਾਉਣਾ ਬਈ? 7 ਲੱਖ ਰੁਪਏ ਦਾ ਤਾਂ ਨਾਰਮਲ ਕਮਰਾ ਮਿਲਦਾ ਇੱਕ ਰਾਤ ਵਾਸਤੇ। ਜੇ ਦੂਜਾ ਵੱਡਾ ਕਮਰਾ ਲੈਣਾ, ਪ੍ਰੈਜ਼ੀਡੈਂਸ਼ੀਅਲ ਸੂਟ ਕਹਿੰਦੇ ਨੇ ਉਹਨੂੰ, ਉਹ 15 ਲੱਖ ਰੁਪਈਆ ਲੱਗਦਾ ਹੈ ਪਲੱਸ ਟੈਕਸ। ਹਰੇਕ ਕਮਰੇ ਦੇ ਪਿੱਛੇ ਆਪਣਾ ਪੂਲ ਹੈ, ਸਵਿਮਿੰਗ ਪੂਲ ਹੈ, ਪ੍ਰਾਈਵੇਟ ਪੂਲ ਹੈ ਹਰੇਕ ਕਮਰੇ ਦੇ ਪਿੱਛੇ। ਸਕੂਲ ਬਣਾਵਾਂਗੇ ਉਹਦਾ, ਤੇ ਨਾਲੇ ਸਕੂਲ ਦੇ ਵਿੱਚ ਅਖਬਾਰਾਂ 'ਚ ਪਬਲਿਸਿਟੀ ਦੇਵਾਂਗੇ, ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਪਿੱਛੇ ਪੂਲ। ਉਦੋਂ ਪਤਾ ਲੱਗੂ ਇਹਨਾਂ ਨੂੰ। ਲੁੱਟ ਲੁੱਟ ਕੇ ਲੋਕਾਂ ਨੂੰ ਉੱਥੇ ਪਾਲੇ ਪਹਾੜਾਂ 'ਚ ਤੁਸੀਂ ਸੁੱਖ ਵਿਲਾਸ, ਤੁਸੀਂ ਪਾਲੇ ਸਿਸਮਾ ਮਹਿਲ ਪਾਲੇ, ਤੇ ਲੋਕਾਂ ਦੇ ਚਾਰ ਖਾਣ ਨਹੀਂ ਛੱਤੇ ਜਾਂਦੇ ਲੋਕਾਂ ਤੋਂ। ਸਾਨੂੰ ਮਲੰਗ ਕਹਿੰਦੇ ਹੋ ਤੁਸੀਂ, ਆਪ ਰਜਵਾੜੇ ਬਣ ਗਏ ਤੁਸੀਂ। ਸੋ ਵੀਰੋ ਗੁੱਸਾ ਬਹੁਤ ਹੈ। ਗੁੱਸਾ ਪਹਿਲਾਂ ਕੈਸਟਾਂ ਸੀਡੀਆਂ ਰਾਹੀਂ ਕੱਢਦਾ ਸੀ, ਹੁਣ ਤਾਂ ਤੁਸੀਂ ਮੈਨੂੰ ਮੌਕਾ ਹੀ ਐਡਾ ਵੱਡਾ ਦੇਤਾ। ਹੁਣ ਤਾਂ ਰੋਜ਼ ਕੋਈ ਨਾ ਕੋਈ ਫੜਿਆ ਹੁੰਦਾ। ਉਹ ਇੱਕ ਫੜਿਆ ਉੱਥੋਂ ਵਾਲਾ, ਹੁਸ਼ਿਆਰਪੁਰ ਵਾਲਾ, ਸ਼ਾਮ ਸੁੰਦਰ ਅਰੋੜਾ। ਵੀਰੋ ਉਹਦੇ ਘਰੋਂ ਚਲੋ ਪੈਸੇ ਤਾਂ ਮਿਲਣੇ ਹੀ ਮਿਲਣੇ ਸੀ, ਮਹਿੰਗੀਆਂ ਟੂਟੀਆਂ, ਮਹਿੰਗੇ ਗਲਾਸ, ਮਹਿੰਗੀ ਕਰੋਕਰੀ ਹੋਊਗੀ ਜਦੋਂ ਬੰਦਾ ਕਰਪਟ ਹੀ ਹੈ, ਭ੍ਰਿਸ਼ਟਾਚਾਰੀ ਹੈ। ਨੋਟ ਗਿਣਨ ਵਾਲੀ ਮਸ਼ੀਨ ਮਿਲੀ ਹੈ ਯਾਰ ਉਹਦੇ ਘਰੋਂ। ਤੁਹਾਡੇ ਘਰੇ ਨੋਟ ਗਿਣਨ ਵਾਲੀ ਮਸ਼ੀਨ ਹੈਗੀ? ਜਦੋਂ ਨੋਟ ਹੀ ਨਹੀਂ ਆਪਾਂ ਮਸ਼ੀਨ ਕੀ ਕਰਨੀ? ਜਿਹੜੇ 2-4 ਹਜ਼ਾਰ ਹੈਗੇ ਸੀ ਘਰ ਵਾਸਤੇ, ਉਹ ਮੋਦੀ ਕਢਾ ਕੇ ਲੈ ਗਿਆ ਨੋਟਬੰਦੀ ਕਰਕੇ। ਦੇਖ ਲਓ ਤੁਸੀਂ ਇਹ ਹਾਲਤ ਕਿ ਉਹਦੇ ਘਰ ਦੇ ਵੀ ਇੰਨੇ ਦੁਖੀ ਆ ਗਏ ਹੋਣਗੇ ਰੋਜ਼ ਵੀ ਸਾਥੋਂ ਨਹੀਂ ਗਿਣੇ ਜਾਂਦੇ ਰੋਜ਼, ਐਵੇਂ ਥੁੱਕ ਮੁੱਕ ਗਿਆ ਸਾਡਾ ਤਾਂ ਆਪਦੀ ਮਸ਼ੀਨ ਮਸ਼ੂਨ ਮੰਗਾ ਲਾ। ਹੁਣ ਅੰਦਰ ਕੀਤਾ ਬਈ ਜੀ, ਸਜ਼ਾ ਹੋਊਗੀ। ਹੁਣ ਨੋਟ ਗਿਣਨ ਵਾਲੀਆਂ ਮਸ਼ੀਨਾਂ, ਲੋਕ ਨੋਟਾਂ ਨੂੰ ਤਰਸੀ ਜਾਂਦੇ ਆ। ਲੋਕਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਅਗਲੇ ਡੰਗ ਦੀ ਰੋਟੀ ਪੱਕੂ ਜਾਂ ਨਾ। ਇਹ ਨੋਟ ਗਿਣਨ ਵਾਲੀਆਂ ਮਸ਼ੀਨਾਂ ਰੱਖਦੇ ਘਰੇ ਯਾਰ, ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ। ਇਹ ਗੱਲ ਮੈਂ ਤੁਹਾਨੂੰ ਕਹਿ ਦਿੰਦਾ ਆ। ਤੁਸੀਂ ਹੁਣ ਮੈਨੂੰ ਸਾਥ ਦੇ ਦਿਓ ਮੇਰਾ, ਆ 13-0 ਕਰ ਦਿਓ। 4 ਜੂਨ ਤੋਂ ਬਾਅਦ ਜੋ ਨਜ਼ਾਰੇ ਪੰਜਾਬ ਨੂੰ ਔਰ ਪੰਜਾਬ ਦੇ ਵਿਕਾਸ ਵਾਸਤੇ ਮੈਂ ਸੋਚੀ ਬੈਠਾ, 5 ਸਾਲਾਂ ਦੀ ਮਿਆਦ ਪੂਰੀ ਹੋਣ ਤੋਂ ਪਹਿਲਾਂ ਪਹਿਲਾਂ ਸੋਨੇ ਦੀ ਚਿੜੀ ਬਣਿਆ ਦਿਖਾ ਦੂੰਗਾ ਪੰਜਾਬ ਨੂੰ ਮੈਂ ਤੁਹਾਨੂੰ।
ਲਾਈਟ ਮੱਥੇ ਲੱਗਦੀ ਹੈ, ਦੋ ਵੇਲਿਆਂ ਦਾ ਇੱਕ ਵੇਲਾ ਰਹਿ ਰਾਸ ਦਾ ਵੇਲਾ, ਮੈਂ ਝੂਠ ਨਹੀਂ ਬੋਲਦਾ। 32 ਦੰਦ ਨੇ। ਮੈਂ ਪਹਿਲਾਂ ਵੀ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ, ਉਦੋਂ ਹੱਸਦੇ ਸੀ, ਹੁਣ ਲੱਗਦਾ ਨਾ ਝੋਨਾ ਮੋਟਰਾਂ ਬੰਦ ਕਰਕੇ। ਮੈਂ ਪੁੱਛਿਆ ਬਿਜਲੀ ਦੇ ਅਫਸਰਾਂ ਨੂੰ, ਮੈਂ ਕਿਹਾ ਤੁਹਾਨੂੰ ਕਿਹਨੇ ਕਹਿਤਾ ਵੀ 8 ਘੰਟਿਆਂ ਨਾਲ ਜਿਹੜੀ ਪੂਰਾ ਪਾਣੀ ਲੱਗ ਜਾਂਦਾ, ਉਹ ਵੀ 8 ਘੰਟੇ ਵੀ ਟੁੱਟਵੇਂ, 2 ਘੰਟੇ, ਘੰਟਾ ਫੇਰ ਵਿੱਚੋਂ ਛੱਡਤਾ, ਫੇਰ 2 ਘੰਟੇ, ਫੇਰ ਘੰਟੇ ਦਾ ਗੈਪ। ਮੈਂ ਕਿਹਾ ਉਸੇ ਕਿਆਰੇ 'ਚ ਬਾਰ-ਬਾਰ ਜਾਈ ਜਾਂਦਾ। ਇਹ ਮੀਟਿੰਗ ਕਿੱਥੇ ਹੋਈ ਵੀ 8 ਘੰਟਿਆਂ ਵਾਲੀ? ਤੁਸੀਂ 9 ਕਿਉਂ ਨਹੀਂ ਕੀਤੇ, 7 ਕਿਉਂ ਨਹੀਂ ਕੀਤੇ? ਅਫਸਰ ਮੈਨੂੰ ਕਹਿੰਦੇ ਜੀ ਇਹ ਸੈਕਟਰੀ ਲੈਵਲ 'ਤੇ ਮੀਟਿੰਗ होती है, ਸੈਕਟਰੀ ਲੈਵਲ 'ਤੇ ਮੀਟਿੰਗ हुई थी, वहां पे डिसाइड किया गया था। ਮੈਂ ਕਿਹਾ ਕਦੇ ਨੱਕਾ ਲੈਵਲ ਤੇ ਮੀਟਿੰਗ ਹੋਈ ਹੈ? ਕਹਿੰਦੇ ਇਹ क्या होता है ਨਾਕਾ? ਮੈਂ ਕਿਹਾ ਨਾਕਾ ਨਹੀਂ ਨੱਕਾ। ਕਹਿੰਦੇ ਇਹ क्या होता है ਸਰ? ਮੈਂ ਕਿਹਾ ਨੱਕਾ ਹੁੰਦਾ ਜਿਹਦੇ ਨਾਲ ਕਿਆਰੇ ਨੂੰ ਪਾਣੀ ਜਾਂਦਾ ਹੈ। ਉੱਥੇ ਬਹਿ ਕੇ ਕਦੇ ਮੀਟਿੰਗ ਕੀਤੀ ਹੈ? ਕਹਿੰਦੇ ਨਹੀਂ। ਮੈਂ ਕਿਹਾ ਉਹ ਨੱਕਾ ਲੈਵਲ 'ਤੇ ਮੀਟਿੰਗ ਕਰਾਂਗੇ ਇੱਕ। ਉਹ ਮੈਂ ਕਿਹਾ ਤੁਸੀਂ 11-12 ਘੰਟੇ ਬਿਜਲੀ ਦਿਓ, ਕੋਈ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਆਪਦੇ ਕਿਆਰੇ ਭਰ ਕੇ ਵੱਟਾਂ ਤੋੜ ਲੂਗਾ। ਜਦੋਂ ਉਹਦਾ ਕਿਆਰਾ ਭਰ ਗਿਆ ਮੋਟਰ ਬੰਦ ਕਰ ਦੂਗਾ, ਅਗਲੇ ਨੇ ਆ ਕੇ ਫੇਰ ਚਲਾ ਲੂਗਾ, ਤੁਹਾਡੀ ਬਿਜਲੀ ਬਚੂਗੀ। ਉਹੀ ਗੱਲ ਹੋਈ ਹੈ ਵੀਰੋ, ਹੁਣ ਬਿਜਲੀ ਘੱਟ ਲੱਗਦੀ ਹੈ ਕਿਉਂਕਿ ਮੈਨੂੰ ਪਤਾ ਨਾ ਜਦੋਂ ਖਾਲ ਮਰ ਜਾਂਦਾ ਫਿਰ ਉਸੇ ਕਿਆਰੇ 'ਚ ਫੇਰ ਜਾਂਦਾ। ਬਾਕੀ ਆਪਾਂ ਤਾਂ ਉਹੀ ਕੰਨੀ ਵਾਲੇ ਕਿਆਰੇ ਆ, ਆਪਾਂ ਤਾਂ ਸੁੱਕੇ ਰਹਿ ਜਾਂਦੇ ਆ ਜਾਂ ਵੱਧ ਆ ਜਾਂਦਾ। ਇਹਨਾਂ ਨੂੰ ਕੀ ਪਤਾ ਕੰਨੀ ਵਾਲੇ ਕਿਆਰਿਆਂ ਦਾ, ਕਦੇ ਬਰੋਜੇ ਲਾਏ ਹੋਣ ਪਟਿਆਂ ਨੂੰ ਤਾਂ ਪਤਾ ਲੱਗੇ ਇਹਨਾਂ ਨੂੰ। ਇਹ ਤਾਂ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਨੇ। 2-3 ਵਾਰੀ ਤਾਂ ਆਪਣੇ ਸਕੇ ਬਾਪੂ ਨੂੰ ਕਹਿ ਗਿਆ ਮੇਰੇ ਪਿਤਾ ਸਮਾਨ ਹੈ, ਉਹਨੂੰ ਉੱਠ ਕੇ ਕਹਿਣਾ ਪੈਂਦਾ ਸੀ ਉਹ ਸਮਾਨ ਨਹੀਂ ਉਹ ਪਿਤਾ ਹੀ ਆ। ਉਹਨਾਂ ਨੂੰ ਕੀ ਪਤਾ ਹੈ। ਸੋ ਵੀਰੋ 1 ਰੁਪਈਏ ਦਾ ਇਲਜ਼ਾਮ ਲਾ ਦਿਓ, 2.25 ਸਾਲ ਲੱਗੇ ਮੁੱਖ ਮੰਤਰੀ ਬਣਿਆ ਨੂੰ, ਪੈਸੇ ਕਮਾਉਣੇ ਹੁੰਦੇ ਫਿਲਮਾਂ ਚੋਂ ਕਮਾ ਲੈਂਦਾ, ਟੈਲੀਵਿਜ਼ਨਾਂ ਚੋਂ ਕਮਾ ਲੈਂਦਾ, ਕਰੋੜਾਂ ਰੁਪਈਆ ਦਿੰਦੇ ਨੇ, ਅੱਜ ਵੀ ਕਹਿੰਦੇ ਨੇ। ਮੈਂ ਕਿਹਾ ਨਾ ਬਈ, ਹੁਣ ਤਾਂ ਲੇਖੇ ਲਾਤੀ ਲੋਕਾਂ ਦੇ, ਲੋਕਾਂ ਨੇ ਮੇਰੇ ਲੇਖੇ ਲਾਤੇ ਆਪਦੇ, ਐਡਾ ਵੱਡਾ ਮੈਨੂੰ ਸਮਰਥਨ ਦੇ ਕੇ ਐਡੇ ਵੱਡੇ ਅਹੁਦੇ ਤੇ ਬਿਠਾਤਾ। ਇਹ ਤਾਂ ਮੈਂ 6 ਜਨਮ ਕਿਤੇ ਹਰੇਕ ਸਾਹ ਬਾਅਦ ਵੀ ਧੰਨਵਾਦ ਕਹੀ ਜਾਵਾਂ ਤਾਂ ਵੀ ਨਹੀਂ ਕਰਜ਼ਾ ਲਹਿਣਾ। ਮੈਂ ਨਹੀਂ ਆਉਂਦਾ ਬਈ ਹੁਣ ਫਿਲਮਾਂ ਫੁਲਮਾਂ 'ਚ, ਮੈਂ ਤਾਂ ਲੋਕਾਂ ਦੇ ਲੇਖੇ ਲੱਗ ਗਿਆ। 1 ਰੁਪਈਏ ਦਾ 2.25 ਸਾਲਾਂ 'ਚ ਇਲਜ਼ਾਮ ਲਾ ਦਿਓ Bhagwant mann ਨੇ ਰੁਪਈਆ ਖਾ ਲਿਆ ਯਾਰ, 1 ਰੁਪਈਆ ਖਾ ਲਿਆ, 1 ਰੁਪਈਆ। ਵੀਰੋ ਇੱਕ ਮੈਂ ਤੁਹਾਨੂੰ ਛੋਟੀ ਜਿਹੀ ਕਹਾਣੀ ਸੁਣਾਉਣਾ। ਜੇ ਮੈਂ ਕਿਤੇ ਹੁਣ ਤੁਸੀਂ ਮੇਰੇ ਤੇ ਯਕੀਨ ਕਰਦੇ ਹੋ, ਮੇਰੀ ਸਹੁੰ ਨਹੀਂ ਖਾਂਦੇ, ਮੈਨੂੰ ਰੋਜ਼ ਲੋਕ ਮਿਲਦੇ ਨੇ, ਵੀਰੇ ਤੇਰੀ ਸਹੁੰ ਨਹੀਂ ਖਾਂਦੇ ਯਾਰ, ਵੀ ਤੂੰ ਇਮਾਨਦਾਰ ਹੈ ਯਾਰ, ਤੂੰ ਸਾਨੂੰ ਬਹੁਤ ਵਧੀਆ। ਮੈਨੂੰ ਇੱਕ ਕਹਾਣੀ ਸੁਣਾਈ ਇੱਕ ਬੰਦੇ ਨੇ ਆ ਕੇ, ਵੀ ਜੇ ਕਿਤੇ ਮੈਂ ਦਿਲ ਤੋੜਤਾ ਤੁਹਾਡਾ, ਫੇਰ ਕੀ ਹਾਲ ਹੋਊਗਾ? ਇੱਕ ਸਾਧ ਸੀ ਕਿਸੇ ਪਿੰਡ 'ਚ, ਉਹਦੇ ਕੋਲੇ ਬਹੁਤ ਮਹਿੰਗਾ ਘੋੜਾ ਸੀ, ਬਹੁਤ ਰੇਅਰੈਸਟ ਆਫ ਰੇਅਰ, ਜਿਹੜੀਆਂ ਨਸਲਾਂ ਖਤਮ ਹੋ ਗਈਆਂ ਸੀ ਉਸ ਨਸਲ ਦਾ ਘੋੜਾ ਸੀ, ਚਿੱਟੇ ਰੰਗ ਦਾ। ਡਾਕੂਆਂ ਨੂੰ ਪਤਾ ਲੱਗ ਗਿਆ ਵੀ ਸਾਧ ਕੋਲੇ ਘੋੜਾ ਹੈ। ਡਾਕੂਆਂ ਦਾ ਸਰਦਾਰ ਕਹਿੰਦਾ, ਸਾਧੂ ਮਹਾਤਮਾ ਬੰਦਾ ਹੈ, ਖੂਨ ਖਰਾਬਾ ਕਾਹਨੂੰ ਕਰਨਾ ਹੈ, ਐਂ ਕਰੋ ਉਹਨੂੰ ਪੁੱਛ ਲਓ ਕਿੰਨੇ ਪੈਸੇ ਮੰਗਦਾ, ਘੋੜਾ ਖਰੀਦਣਾ ਆਪਾਂ ਨੇ। ਡਾਕੂ ਭੇਜਤਾ ਇੱਕ, ਉਹ ਕਹਿੰਦਾ ਬਾਬਾ ਜੀ ਆਹ ਘੋੜਾ ਕਿੰਨੇ ਦਾ ਵੇਚਣਾ ਹੈ? ਕਹਿੰਦਾ ਮੈਂ ਵੇਚਣਾ ਹੀ ਨਹੀਂ, ਮੈਂ ਤਾਂ ਆਪ ਪਾਲਿਆ, ਛੋਟਾ ਜਿਹਾ ਬਛੇਰਾ ਸੀ ਇਹ। ਕਹਿੰਦਾ ਬਾਬਾ 20 ਲੱਖ ਲੈਣਾ? ਕਹਿੰਦਾ ਨਾ, ਮੈਂ ਵੇਚਣਾ ਹੀ ਨਹੀਂ, ਤੂੰ ਰੇਟ ਕਿਉਂ ਦੱਸੀ ਜਾਂਦਾ? ਕਹਿੰਦਾ 50 ਲੱਖ ਤੇ ਗੱਲ ਨਿਬੇੜੀਏ। ਕਹਿੰਦਾ ਨਾ। ਹੁਣ ਇਹ ਦੇਖ ਲਿਓ ਕਿ ਮੇਰੇ ਨਾਲ ਕਿਵੇਂ ਜੁੜੀ ਹੋਈ ਹੈ ਗੱਲ। ਕਹਿੰਦਾ ਨਾ। ਉਹ ਕਹਿੰਦਾ ਬਾਬਾ ਕਰੋੜ ਰੁਪਈਏ ਤੇ ਗੱਲ ਨਿਬੇੜ, ਡਾਕੂ ਬਘੇਲ ਸਿੰਘ ਵੱਲੋਂ ਆਏ ਆ। ਉਹ ਕਹਿੰਦਾ ਜਿਹਦੇ ਵੱਲੋਂ ਮਰਜ਼ੀ ਆਏ, ਜਦੋਂ ਮੈਂ ਘੋੜਾ ਵੇਚਣਾ ਹੀ ਨਹੀਂ। ਚੱਲ ਬਾਬਾ ਕਹਿੰਦਾ ਤੂੰ ਗੱਲਾਂ ਚੋਂ ਗੱਲ ਛੱਡ, 2 ਕਰੋੜ ਤੇ ਮੈਨੂੰ ਫੜਾ ਇਹਦੀਆਂ ਬਾਗਾਂ। ਉਹ ਕਹਿੰਦਾ ਮੈਂ ਵੇਚਣਾ ਹੀ ਨਹੀਂ। ਜਦੋਂ ਡਾਕੂ ਵਾਪਸ ਚਲਾ ਗਿਆ, ਉਹਨੇ ਜਾ ਕੇ ਦੱਸਤਾ, ਕਹਿੰਦਾ ਜੀ 2 ਕਰੋੜ ਕਹਿਤਾ ਸੀ, ਮੈਂ ਤਾਂ ਉਹਦਾ ਵੇਚਦਾ ਨਹੀਂ, ਬਹੁਤ ਜਿੱਦੀ ਸਾਧ ਹੈ। ਚੱਲ ਕਹਿੰਦਾ ਕੋਈ ਗੱਲ ਨਹੀਂ। ਕਿਤੇ 5-7 ਦਿਨਾਂ ਬਾਅਦ ਉਸ ਬਾਬੇ ਨੂੰ, ਉਹ ਸਾਧੂ ਨੂੰ ਸ਼ਹਿਰ ਜਾਣਾ ਪੈ ਗਿਆ। ਘੋੜੇ ਤੇ ਬੈਠਾ ਸ਼ਹਿਰ ਜਾਵੇ, ਰਾਹ 'ਚ ਇੱਕ ਬੁੜਾ ਅੰਨਾ ਕੁੱਬ ਪਿਆ ਹੋਇਆ, ਹੱਥ 'ਚ ਸੋਟੀ ਫੜੀ ਹੋਈ, ਬਿਮਾਰ ਬੁੜਾ ਤੁਰਿਆ ਜਾਵੇ। ਕੰਨਾਂ ਤੋਂ ਸੁਣਦਾ ਸੀ, ਅੱਖਾਂ ਤੋਂ ਅੰਨਾ ਸੀ। ਉਹ ਕਹਿੰਦਾ ਭਾਈ ਮੈਨੂੰ ਘੋੜੇ ਦੀ ਪੌੜ ਦੀ ਆਵਾਜ਼ ਸੁਣੀ ਹੈ, ਅੱਖਾਂ ਤੋਂ ਤਾਂ ਮੈਨੂੰ ਦਿਖਦਾ ਨਹੀਂ, ਕੋਈ ਘੋੜ ਸਵਾਰ ਜਾ ਰਿਹਾ ਸ਼ਹਿਰ ਵੱਲ ਨੂੰ, ਜੇ ਕਿਤੇ ਮੈਨੂੰ ਨਾਲ ਲੈ ਜੇ ਮੈਂ ਡਾਕਟਰ ਦੇ ਦਵਾਈ ਲੈ ਲੂੰਗਾ, ਮੈਂ ਬਚ ਜਾਊਂਗਾ, ਪਰ ਜੇ ਮੈਂ ਤੁਰ ਕੇ ਜਾਣਾ ਪੈ ਗਿਆ ਮੈਨੂੰ ਲੱਗਦਾ ਨਹੀਂ ਮੈਂ ਸ਼ਹਿਰ ਪਹੁੰਚੂੰਗਾ, ਮੈਂ ਰਾਹ 'ਚ ਹੀ ਮਰ ਜਾਊਂਗਾ। ਉਹ ਬਾਬਾ ਸਾਧੂ ਸੀਗਾ, ਤਾਂ ਸਾਧੂ ਮਹਾਤਮਾ ਤਾਂ ਕਰਨੀ ਵਾਲੇ ਹੁੰਦੇ ਆ। ਉਹ ਉੱਤਰ ਗਿਆ, ਕਹਿੰਦਾ ਬਾਬਾ ਜੀ ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਬੈਠੋ, ਮੈਂ ਫਿਰ ਤੁਹਾਡੇ ਪਿੱਛੇ ਬੈਠ ਕੇ ਘੋੜਾ ਮੈਂ ਉਹਨੂੰ ਚਲਾਊਂਗਾ। ਉਹ ਬੁੜੇ ਨੂੰ ਉੱਤੇ ਬਿਠਾਇਆ, ਬੁੜੇ ਨੇ ਮਾਰੀ ਅੱਡੀ ਘੋੜੇ ਦੇ, ਘੋੜਾ 100 ਦੀ ਸਪੀਡ ਤੇ ਗਾਹਾਂ ਜਾ ਕੇ 100 ਮੀਟਰ ਖੜਾ ਕੇ ਘੋੜੇ ਦਾ ਮੂੰਹ ਇੱਧਰ ਕਰਕੇ ਕਹਿੰਦਾ ਗੱਲ ਸੁਣੋ ਏ ਸਾਧਾ, ਕੋਈ ਅੰਨਾ ਉੰਨਾ ਨਹੀਂ ਮੈਂ, ਕੋਈ ਬਿਮਾਰ ਬਮੂਰ ਨਹੀਂ ਮੈਂ, ਕੋਈ ਬੁੜਾ ਬੜਾ ਨਹੀਂ, ਕੋਈ ਕੁੱਬ ਨਹੀਂ ਪਿਆ ਹੋਇਆ, ਮੈਂ ਉਸੇ ਡਾਕੂ ਦਾ ਬੰਦਾ। ਤੈਨੂੰ 2 ਕਰੋੜ ਦਿੰਦੇ ਸੀ, ਲਿਆ ਨਹੀਂ ਨਾ ਤੂੰ, ਹੁਣ ਤੈਨੂੰ 2 ਕਰੋੜ ਵੀ ਨਹੀਂ ਮਿਲਣਾ, ਘੋੜਾ ਵੀ ਨਹੀਂ ਮਿਲਣਾ। ਉਹ ਸਾਧੂ ਕਹਿੰਦਾ ਵੀ ਦੇਖੋ ਘੋੜਾ ਤਾਂ ਹੁਣ ਗਿਆ। ਘੋੜਾ।